ਕਈ ਕੁੜੀਆਂ ਦੇ ਤੁਸੀਂ ਵਿਆਹ ਕੀਤੇ ਨੇ ਕਿ ਆਹੀ ਸਾਲ ਕਰਦੇ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਮੇਰੀ ਗੱਲ ਸੁਣੋ, ਅਸੀਂ ਹੈਗੇ ਹਾਂ ਦੋਨੇ ਛੋਟੇ, ਬਸ ਮੈਂ ਇੱਕੋ ਹੀ ਗੱਲ 'ਚ ਸਾਡੇ ਵੱਡੇ ਹੀ ਨਿਬੇੜ ਦੇਣਗੇ, ਅਸੀਂ ਤਾਂ ਬੱਚੇ ਆ ਇਹਨਾਂ ਦੇ। ਤੇ ਇਹ ਕਹਿਣਾ ਕੁਛ ਨਹੀਂ ਵੀਰੇ, ਕਰਨ ਕਰਾਉਣ ਵਾਲਾ ਪਰਮਾਤਮਾ, ਬੰਦਾ ਇੱਥੇ ਕੋਈ ਨਹੀਂ ਕੁਛ ਕਰਨ ਵਾਲਾ, ਸੋ ਵਾਹਿਗੁਰੂ ਆਪ ਹੀ ਕਰਵਾਈ ਜਾਂਦਾ, ਸਾਨੂੰ ਖੁਦ ਨੂੰ ਨਹੀਂ ਪਤਾ ਲੱਗੀ ਜਾਂਦਾ। ਤੇ ਬਸ ਇਹੀ ਹੈ, ਪਰਮਾਤਮਾ ਮੂਹਰੇ ਇਹੀ ਬੇਨਤੀ ਕਰਦੇ ਹਾਂ, ਜਿੰਨਾ ਟਾਈਮ ਨਬਜ਼ ਚੱਲਦੀ ਸਾਡੇ ਤੋਂ ਇਹ ਸੇਵਾ ਲੈਂਦਾ ਰਹੇ ਬਸ।
ਕਿੰਨਾ ਕੁ ਹੰਗਾਰਾ ਮਿਲਦਾ ਹੈ?
ਬ- ਹੰਗਾਰਾ ਬਹੁਤ, ਮੈਂ ਕਹਿੰਦਾ ਜਦੋਂ ਦੁਆਵਾਂ ਮਿਲਦੀਆਂ ਤੇ ਲੋਕ ਅਸੀਸਾਂ ਦਿੰਦੇ ਆ, ਤੇ ਦੁਆ ਮਤਲਬ ਕਿਤੇ ਵੀ ਕਿਸੇ ਨਾ ਓ ਐਲ ਐਕਸ ਤੋਂ ਨਾ ਕਿਸੇ ਬਾਜ਼ਾਰ ਤੋਂ ਮੁੱਲ ਮਿਲਦੀ ਹੈ ਵੀਰੇ, ਦਿਲੋਂ ਹੀ ਹੁੰਦੀਆਂ ਤੋਂ ਦਿਲੋਂ ਮਿਲਦੀਆਂ।
ਅੱਜ ਕਿੰਨੀਆਂ ਕੁੜੀਆਂ ਦੇ ਮੈਰਿਜ ਕੀਤੀ?
ਅੱਜ ਗਿਆਰਾਂ ਕੁੜੀਆਂ ਦੇ ਆ ਜੀ।
ਦੇਤ ਬਈ, ਆਉਣ ਵਾਲੇ ਸਮੇਂ 'ਚ ਕੀ ਸੁਪਨਾ ਕੀ ਹੈ, ਅੱਗੇ ਵੀ ਕੀ ਕਰਨਾ ਗਾ?
ਸੁਪਨਾ ਜੀ ਮੇਰਾ ਤੁਹਾਨੂੰ ਦਿਲ ਦੀ ਦੱਸਾਂ, ਮੈਂ ਉਦਣ ਖੁਸ਼ ਹੋਣਾ ਜਿੱਦਣ ਇਸੇ ਜਗ੍ਹਾ ਤੇ ਇੱਕ ਸੌ ਇੱਕ ਕੁੜੀ ਦਾ ਵਿਆਹ ਇਕੱਠਾ ਕਰਾਂਗੇ। ਵਾਹ, ਸੋ ਬਹੁਤ thank you, ਇਹੀ ਸੁਪਨਾ ਜੀ। ਤੇ ਬਸ ਇੱਦਾਂ ਵੀ ਅ, ਕਿਸੇ ਦੀ ਕੋਈ ਅੱਖ ਚੋਂ ਹੰਝੂ ਆ, ਉੱਦਾਂ ਪੂੰਝਣ ਵਾਲਾ ਤਾਂ ਰੱਬ ਹੁੰਦਾ, ਪਰ ਮੈਨੂੰ ਲੱਗਦਾ ਹੁੰਦਾ ਵੀ ਉਹਨੇ ਵੀ ਸਾਡੀ ਇਹ ਡਿਊਟੀ ਲਾਈ ਹੈ ਵੀ ਜਿੱਥੇ ਤੱਕ ਅਸੀਂ ਕਿਸੇ ਨਾਲ ਖੜ੍ਹ ਸਕਦੇ ਹਾਂ ਖੜ੍ਹਦੇ ਰਹੀਏ।
ਅੱਜ ਪਿੰਡਾਂ ਦੇ ਜੜ੍ਹਾਂ 'ਚ ਅੱਜ ਵੀ ਤੁਸੀਂ ਬਸੇ ਹੋਏ, ਮਤਲਬ ਤੁਹਾਡਾ ਨਾਮ ਸ਼ਹਿਰਾਂ ਦੇਸ਼ਾਂ ਵਿਦੇਸ਼ਾਂ 'ਚ ਹੋ ਗਿਆ, ਲੇਕਿਨ ਅੱਜ ਵੀ ਮਿੱਟੀ ਨਾਲ ਬਸੇ ਹੋ। ਕਿਵੇਂ ਤੁਹਾਡੇ ਮਨ 'ਚ ਆਉਂਦਾ ਕਿ ਮੈਂ ਇਹਨਾਂ ਨੂੰ ਵੀ ਇਹ ਸੇਵਾ ਨਿਭਾਵਾਂ?
ਇਹ ਮੈਨੂੰ ਇਹ ਲੱਗਦਾ ਵੀ ਮਨ 'ਚ ਨਹੀਂ ਆਉਂਦਾ ਹੁੰਦਾ, ਅਸੀਂ ਪੈਦਾ ਹੀ ਮੇਰਾ ਖਿਆਲ ਇਹੋ ਜਿਹੀ ਮਿੱਟੀ 'ਚ ਹੋਏ ਹਾਂ, ਮਿੱਟੀ ਨੇ ਆਪ ਹੀ ਸਾਨੂੰ ਖੁਦ ਨਹੀਂ ਜੋੜ ਕੇ ਰੱਖਿਆ ਹੋਇਆ ਮਿੱਟੀ ਨੇ। ਤੇ ਜੇ ਕਹਦੇ ਵੀ ਅਸੀਂ ਕੋਈ ਮਤਲਬ ਅੰਦਰੋਂ ਮਤਲਬ ਜਾਣ ਕੇ ਕਰਦੇ ਹਾਂ ਜਾਂ ਮਤਲਬ ਕੋਈ ਪਲੈਨਿੰਗ ਹੁੰਦੀ ਆ ਹਨਾ, ਇਹ ਹਰੇਕ ਬੰਦੇ ਦਾ ਆਪਣਾ ਆਪਣਾ ਨੇਚਰ ਆ, ਕੁਦਰਤ ਉਹ ਆਪਣੇ ਆਪ ਹੀ ਜੋੜ ਕੇ ਰੱਖਦੀ ਹੁੰਦੀ ਹੈ ਬੰਦੇ ਨੂੰ।
Thank you ਬਾਈ।
ਮਨ।